CNF ਅਤੇ ਪਾਸਟਰ ਐਸੋਸੀਏਸਨ ਕਪੂਰਥਲਾ ਅਤੇ ਬੇਗੋਵਾਲ ਦੇ ਨੇਤਾਵਾਂ ਵੱਲੋਂ ਰਾਸ਼ਟਰਪਤੀ ਦੇ ਨਾਂ ਕਪੂਰਥਲਾ ਦੇ A D C ਨੂੰ ਦਿੱਤਾ ਮੰਗ ਪੱਤਰ। ਆਓ ਦੇਖਦੇ ਹਾਂ ਇਹ media report Punjab Global media ਦੇ ਮਾਧਿਅਮ ਰਾਹੀਂ।
ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਕ੍ਰਿਸਚਨ ਭਾਈਚਾਰੇ ਵੱਲੋਂ, ਕੀ ਕਹਿਣਾ ਚਾਹੁੰਦੇ?
ਅੱਜ ਪਾਸਟਰ ਐਸੋਸੀਏਸ਼ਨ ਕਪੂਰਥਲਾ ਤੇ ਕ੍ਰਿਸਚਨ ਨੈਸ਼ਨਲ ਫਰੰਟ ਵੱਲੋਂ ਸਾਂਝੇ ਤੌਰ ਤੇ ਜੋ ਦੇਸ਼ ਦੇ ਵਿੱਚ ਐਸਸੀ, ਐਸਟੀ, ਓਬੀਸੀ ਘੱਟ ਗਿਣਤੀਆਂ ਦੇ ਖਿਲਾਫ ਬੀਜੇਪੀ ਵੱਲੋਂ ਜਿਹੜੇ ਆ ਗੈਰ ਸੰਵਿਧਾਨਕ ਕਾਨੂੰਨ ਬਣਾ ਕੇ ਥੋਪੇ ਜਾ ਰਹੇ ਨੇ, ਅਸੀਂ ਉਹਨਾਂ ਦੀ ਨਿੰਦਾ ਵੀ ਕਰਦੇ ਹਾਂ। ਔਰ ਅੱਜ ਅਸੀਂ ਜੋ ਡਿਸੀਜਨ ਆਲ ਓਵਰ ਪੰਜਾਬ ਦੇ ਵਿੱਚ ਮੰਗ ਪੱਤਰ ਦੇਣ ਦਾ ਲਿਆ ਗਿਆ ਸੀ, ਅੱਜ ਕਪੂਰਥਲਾ ਜਿਹੜਾ ਸਾਡੇ ਲਈ ਅੱਜ ਬਾਈਵਾਂ ਜ਼ਿਲ੍ਹਾ ਸੀ, ਜਿਹਦੇ ਵਿੱਚ ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਤਾਂ ਕਿ ਮਾਨਯੋਗ ਰਾਸ਼ਟਰਪਤੀ ਜੀ ਉਹਦੇ ਤੇ ਵਿਚਾਰ ਕਰ ਸਕਣ, ਕਿਉਂਕਿ ਸੰਵਿਧਾਨ ਦੇ ਵਿੱਚ ਇਹ ਪ੍ਰਾਵਧਾਨ ਹੈ, ਅਮੈਂਡਮੈਂਟ ਆ ਕਿ ਅਗਰ ਕੋਈ ਸਰਕਾਰਾਂ ਜਾਣ ਬੁੱਝ ਕੇ ਕਿਸੇ ਭਾਈਚਾਰਿਆਂ ਨੂੰ, ਕਿਸੇ ਕਮਿਊਨਿਟੀ ਨੂੰ, ਕਿਸੇ ਰਿਲੀਜਨ ਨੂੰ ਟਾਰਗੇਟ ਕਰਨ ਦੇ ਲਈ ਕਾਨੂੰਨ ਬਣਾਉਂਦੀ ਆ, ਤੇ ਸੰਵਿਧਾਨ ਸਾਨੂੰ ਹੱਕ ਦਿੰਦਾ ਕਿ ਅਸੀਂ ਪ੍ਰੋਟੈਸਟ ਵੀ ਕਰ ਸਕਦੇ ਹਾਂ ਉਹਨਾਂ ਕਾਨੂੰਨਾਂ ਦੇ ਖਿਲਾਫ, ਜਿਹੜੀ ਸਰਕਾਰ ਬਣਾਉਂਦੀ ਉਹਦੇ ਖਿਲਾਫ ਵੀ ਪ੍ਰੋਟੈਸਟ ਕਰ ਸਕਦੇ ਹਾਂ ਤੇ ਆਪਣੀ ਗੱਲ ਭਾਰਤ ਦੇ ਮਾਨਯੋਗ ਰਾਸ਼ਟਰਪਤੀ ਜੀ ਦੇ ਕੋਲ, ਭਾਰਤ ਦੇ ਮਾਨਯੋਗ ਚੀਫ ਜਸਟਿਸ ਦੀ ਕੋਲ ਵੀ ਅਸੀਂ ਭੇਜ ਸਕਦੇ ਹਾਂ। ਸੋ ਅੱਜ ਅਸੀਂ ਉਹ ਦਿੱਤੇ ਹੋਏ ਅਧਿਕਾਰਾਂ ਦੀ ਵਰਤੋਂ ਕਰਦੇ ਹੋਏ ਅਸੀਂ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ, ਜਿਹਦੇ ਵਿੱਚ ਬੜਾ ਕਲੀਅਰ ਆ ਕਿ ਜੋ ਇੱਕ ਜੁਲਾਈ ਤੋਂ ਭਾਰਤ ਦੇ ਵਿੱਚ ਤਿੰਨ ਕਾਨੂੰਨ ਜਿਹੜੇ ਲਾਗੂ ਕੀਤੇ ਨੇ, ਭਾਰਤੀ ਨਿਆਂ ਸੰਮਤੀ, ਭਾਰਤੀ ਨਾਗਰਿਕ ਨਿਆਂ ਸੰਮਤੀ ਤੇ ਭਾਰਤੀ ਸਾਕਸ਼ਯ ਅਧਿਨਿਯਮ, ਇਹ ਗੈਰ ਸੰਵਿਧਾਨਕ ਨੇ, ਕਿਉਂਕਿ ਬਾਬਾ ਸਾਹਿਬ ਨੇ ਜਿਹੜੇ ਤਿੰਨ ਕਾਨੂੰਨ ਦਿੱਤੇ ਸੀ ਉਹਦੇ ਵਿੱਚ ਪੰਜ ਸੌ ਗਿਆਰਾਂ ਸੈਕਸ਼ਨ ਸੀਗੀਆਂ ਜਿਹੜੀਆਂ ਕਿ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਦੀਆਂ ਸੀ, ਪਰ ਜਿਹੜੇ ਇਹ ਤਿੰਨ ਕਾਨੂੰਨ ਲੈ ਕੇ ਆਉਂਦੇ ਨੇ ਇਹ ਮਨੁੱਖੀ ਅਧਿਕਾਰਾਂ ਦਾ ਹਨਨ ਕਰਦੇ ਨੇ। ਔਰ ਸਾਡੀ ਇਹਦੇ ਵਿੱਚ ਜੋ ਮਾਨਯੋਗ ਸੁਪਰੀਮ ਕੋਰਟ ਦੇ ਔਰ ਮਾਨਯੋਗ ਹਾਈ ਕੋਰਟ ਦੇ ਜਿਹੜੇ ਸੀਨੀਅਰ ਵਕੀਲ ਨੇ ਉਹਨਾਂ ਨੇ ਵੀ ਚਿੰਤਾ ਪ੍ਰਗਟ ਕੀਤੀ ਆ ਕਿ ਇਹ ਕਾਨੂੰਨ ਜਿਹੜੇ ਆ ਪੁਲਿਸ ਨੂੰ ਵੱਧ ਤਾਕਤਾਂ ਦਿੰਦੇ ਨੇ ਔਰ ਇਹ ਐਸਸੀ, ਐਸਟੀ ਘੱਟ ਗਿਣਤੀਆਂ ਨੂੰ ਨਿਸ਼ਾਨਾ ਬਣਾਉਣ ਦੇ ਲਈ ਲਿਆਂਦੇ ਗਏ ਨੇ। ਸੋ ਸਾਡੀ ਇਹ ਸਾਨੂੰ ਇਹ ਲੱਗਦਾ ਹੈ ਕਿ ਜੇ ਇਹ ਕਾਨੂੰਨ ਵਾਪਸ ਨਾ ਲਏ ਗਏ ਤੇ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਇਹ ਗੁਲਾਮ ਬਣਾਉਣਗੇ ਔਰ ਸਾਡੇ ਖਿਲਾਫ ਇਹ ਹਥਿਆਰ ਵਜੋਂ ਵਰਤੇ ਜਾਣਗੇ। ਇਸ ਕਰਕੇ ਅਸੀਂ ਇਸ ਕਾਨੂੰਨ ਨੂੰ ਵਾਪਸ ਲੈਣ ਦੇ ਲਈ ਰਾਸ਼ਟਰਪਤੀ ਜੀ ਤੋਂ ਮੰਗ ਕਰ ਰਹੇ ਹਾਂ। ਦੂਜਾ ਜਿਹੜਾ ਯੂਪੀ ਦੇ ਵਿੱਚ ਦੋ ਜਿਹੜੇ ਆ ਗੈਰ ਸੰਵਿਧਾਨਕ ਹੋਰ ਕਾਨੂੰਨ ਲਿਆਂਦੇ ਗਏ ਨੇ ਵਿਧਾਨ ਸਭਾ ਦੇ ਵਿੱਚ ਜੋਗੀ ਸਰਕਾਰ ਨੇ ਪਾਸ ਕੀਤੇ ਨੇ। ਇੱਕ ਤਾਂ ਹੈ ਅਵੈਧ ਧਰਮ ਪਰਿਵਰਤਨ ਦਾ। ਸੰਵਿਧਾਨ ਦੇ ਵਿੱਚ ਆਰਟੀਕਲ ਪੱਚੀ ਏ ਹਰੇਕ ਭਾਰਤ ਦੇ ਨਾਗਰਿਕ ਨੂੰ ਕਿਸੇ ਵੀ ਧਰਮ ਨੂੰ ਮੰਨਣ ਔਰ ਕਿਸੇ ਵੀ ਧਰਮ ਦਾ ਪ੍ਰਚਾਰ ਕਰਨ ਦੀ ਪੂਰੀ ਆਗਿਆ ਦਿੰਦਾ, ਉਹਦੇ ਵਿੱਚ ਕੋਈ ਨਵਾਂ ਕਾਨੂੰਨ ਨਹੀਂ ਬਣਾਇਆ ਜਾ ਸਕਦਾ। ਸੋ ਇਹ ਸਾਨੂੰ ਉਹ ਸਮਾਂ ਯਾਦ ਕਰਾਇਆ ਜਾ ਰਿਹਾ ਜਿਹੜਾ ਕਿ ਔਰੰਗਜ਼ੇਬ ਦੇ ਸਮੇਂ ਵਿੱਚ ਜਿਹੜਾ ਕੀਤਾ ਜਾਂਦਾ ਸੀ, ਲੋਕਾਂ ਨਾਲ ਧੱਕਾ ਕੀਤਾ ਜਾਂਦਾ ਸੀ, ਉਹ ਵੀ ਘੱਟ ਸੀ, ਪਰ ਹੁਣ ਤਾਂ ਉਹਨਾਂ ਤੋਂ ਵੀ ਅੱਗੇ ਲੰਘ ਕੇ ਬੀਜੇਪੀ ਸਰਕਾਰ ਜਿਹੜੀ ਆ ਉਹ ਕਾਨੂੰਨ ਲਿਆ ਕੇ ਘੱਟ ਗਿਣਤੀਆਂ ਨੂੰ ਦੱਬਣਾ ਚਾਹੁੰਦੀ ਆ, ਉਹਨਾਂ ਤੇ ਬਲਡੋਜ਼ਰ ਚਲਾਉਣਾ ਚਾਹੁੰਦੀ ਆ, ਉਹਨਾਂ ਨੂੰ ਮਾਰਨਾ ਚਾਹੁੰਦੀ ਆ। ਸੋ ਇਸ ਕਰਕੇ ਅਸੀਂ ਜਿਹੜੇ ਜੋਗੀ ਸਰਕਾਰ ਨੇ ਦੋ ਕਾਨੂੰਨ ਪਾਸ ਕੀਤੇ ਨੇ, ਇੱਕ ਅਵੈਧ ਧਰਮ ਪਰਿਵਰਤਨ ਦਾ ਕਾਨੂੰਨ ਜਿਹਦੇ ਵਿੱਚ ਉਮਰ ਕੈਦ ਦੀ ਸਜ਼ਾ ਰੱਖੀ ਹੈ ਤੇ ਇੱਕ ਲੱਖ ਜੁਰਮਾਨਾ, ਔਰ ਆਏ ਦਿਨ ਯੂਪੀ ਦੇ ਵਿੱਚ ਝੂਠੇ ਧਰਮ ਪਰਿਵਰਤਨ ਦੇ ਦੋਸ਼ ਲਗਾ ਕੇ ਪਾਸਟਰਾਂ ਦੇ ਉੱਪਰ ਜ਼ੁਲਮ ਕੀਤਾ ਜਾ ਰਿਹਾ, ਉਹਨਾਂ ਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾ ਰਿਹਾ। ਸੋ ਸਾਡੀ ਮੰਗ ਆ ਮਾਨਯੋਗ ਰਾਸ਼ਟਰਪਤੀ ਜੀ ਤੋਂ ਕਿ ਗਵਰਨਰ ਗਵਰਨਰ ਸਾਹਿਬ ਦੇ ਕੋਲੇ ਸਾਈਨਾਂ ਵਾਸਤੇ ਬਿੱਲ ਗਿਆ ਆ ਤੇ ਗਵਰਨਰ ਸਾਹਿਬ ਨੂੰ ਆਦੇਸ਼ ਦਿੱਤੇ ਜਾਣ ਕਿ ਉਹ ਇਸ ਕਾਨੂੰਨ ਦੇ ਇਸ ਬਿੱਲ ਦੇ ਉੱਪਰ ਸਾਈਨ ਨਾ ਕਰਨ। ਔਰ ਦੂਸਰਾ ਜਿਹੜਾ ਨਿਊਜ਼ੀਲੈਂਡ ਐਕਟ ਦੇ ਵਿੱਚ ਸੰਸ਼ੋਧਨ ਕੀਤਾ ਕਿ ਜਿੰਨੀਆਂ ਵੀ ਸੁਸਾਇਟੀਆਂ ਦੇ ਰੂਪ ਦੇ ਵਿੱਚ ਯੂਪੀ ਦੇ ਵਿੱਚ ਚਰਚ ਬਣੇ ਨੇ, ਸਕੂਲ ਬਣੇ ਨੇ ਜਾਂ ਹਸਪਤਾਲ ਬਣੇ ਨੇ, ਜੋਗੀ ਸਰਕਾਰ ਨੇ ਕਿਹਾ ਕਿ ਅਸੀਂ ਇਹ ਲੀਜ਼ ਖਤਮ ਕਰਕੇ ਇਹ ਅਸੀਂ ਜ਼ਮੀਨਾਂ ਆਪਣੇ ਹੱਥ ਲੈ ਲਾਂਗੇ। ਕੀ ਜੋਗੀ ਸਰਕਾਰ ਭੂ ਮਾਫੀਆ ਬਣਨਾ ਚਾਹੁੰਦੀ ਆ? ਕੀ ਲੋਕਾਂ ਦੇ ਭਲੇ ਵਾਸਤੇ ਦਿੱਤੀਆਂ ਜ਼ਮੀਨਾਂ ਨੂੰ ਜੋਗੀ ਸਰਕਾਰ ਹਥਿਆ ਕੇ ਕੀ ਲੈਂਡ ਮਾਫੀਆ ਬਣ ਕੇ ਲੋਕਾਂ ਤੇ ਜ਼ੁਲਮ ਕਰਨਾ ਚਾਹੁੰਦੀ? ਸੋ ਸਾਡੀ ਮਾਨਯੋਗ ਰਾਸ਼ਟਰਪਤੀ ਇਹ ਮੰਗ ਹੈ ਕਿ ਇਹਨਾਂ ਤਮਾਮ ਕਾਲੇ ਕਾਨੂੰਨਾਂ ਨੂੰ ਰੱਦ ਕੀਤਾ ਜਾਵੇ ਔਰ ਭਾਈਚਾਰੇ ਦੇ ਵਿੱਚ ਅਜਿਹੀ ਭਾਵਨਾ ਪੈਦਾ ਕੀਤੀ ਜਾਵੇ ਤਾਂ ਕਿ ਸਾਡਾ ਵੀ ਵਿਸ਼ਵਾਸ ਦੇਸ਼ ਦੀ ਏਕਤਾ ਤੇ ਅਖੰਡਤਾ ਵਿੱਚ ਮਜ਼ਬੂਤ ਹੋਵੇ ਔਰ ਅਸੀਂ ਦੇਸ਼ ਦੇ ਸੰਵਿਧਾਨ ਵਿੱਚ ਸਾਡਾ ਵਧੇਰੇ ਵਿਸ਼ਵਾਸ ਬਣੇ। ਸੋ ਸਾਨੂੰ ਆਸ ਆ ਕਿ ਜੋ ਅਸੀਂ ਅੱਜ ਇਹ ਮੰਗ ਪੱਤਰ ਡਿਪਟੀ ਕਮਿਸ਼ਨਰ ਦੇ ਰਾਹੀਂ ਅਸੀਂ ਮਾਨਯੋਗ ਰਾਸ਼ਟਰਪਤੀ ਜੀ ਨੂੰ ਭੇਜ ਰਹੇ ਹਾਂ ਕਪੂਰਥਲਾ ਦੇ ਵਿੱਚ, ਆਉਂਦੇ ਦਿਨਾਂ ਦੇ ਵਿੱਚ ਉੱਤੇ ਅਮਲ ਕੀਤਾ ਜਾਏਗਾ। ਜੇ ਅਮਲ ਨਾ ਹੋਇਆ, ਸਾਡਾ ਕਲੀਅਰ ਅਲਟੀਮੇਟਮ ਆ ਕਿ ਅਸੀਂ ਪਹਿਲਾਂ ਪੰਜਾਬ ਦੇ ਵਿੱਚ ਇਹਨਾਂ ਕਾਨੂੰਨਾਂ ਦੀਆਂ ਕਾਪੀਆਂ ਜਿਹੜੀਆਂ ਜ਼ਿਲ੍ਹਾ ਪੱਧਰ ਤੇ ਅਸੀਂ ਸਾੜਾਂਗੇ, ਸਰਕਾਰ ਦੇ ਪੁਤਲੇ ਫੂਕਾਂਗੇ। ਉਸ ਤੋਂ ਬਾਅਦ ਪੂਰੇ ਭਾਰਤ ਦੇ ਵਿੱਚ ਜੇ ਫਿਰ ਵੀ ਸਰਕਾਰ ਨਹੀਂ ਮੰਨਦੀ ਤਾਂ ਫਿਰ ਅਸੀਂ ਇੱਕ ਵੱਡਾ ਸੰਘਰਸ਼ ਪੂਰੇ ਆਲ ਓਵਰ ਇੰਡੀਆ ਦੇ ਵਿੱਚ ਕਰਾਂਗੇ। Thank you very much.
Sir, ਜਿਹੜਾ ਅੱਜ ਡੀਸੀ ਸਾਹਿਬ ਦੇ ਬਿਹਾਫ ਤੇ ਮੈਮ ਨੂੰ ਤੁਸੀਂ ਮੰਗ ਪੱਤਰ ਦਿੱਤਾ, ਇਹ ਕਿੱਦਾਂ ਦਾ ਵਿਸ਼ਵਾਸ ਮਿਲਿਆ ਕਪੂਰਥਲਾ ਤੋਂ?
ਦੇਖੋ, ਇਹ ਐਕਚੁਅਲੀ ਜਿਹੜਾ ਮੰਗ ਪੱਤਰ ਆ, ਇਹ ਅਸੀਂ ਇਹ ਡੀਸੀ ਸਾਹਿਬ ਦੇ ਬਿਹਾਫ ਤੇ ਏਡੀਸੀ ਮੈਮ ਡਾਕਟਰ ਸ਼ਿਖਾ ਜੀ ਨੂੰ ਦਿੱਤਾ ਆ ਤੇ ਅਸੀਂ ਡਿਟੇਲ ਨਾਲ ਉਹਨਾਂ ਨੂੰ ਇਸ ਮੰਗ ਪੱਤਰ ਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਸੀ, ਡਿਟੇਲ ਨਾਲ ਉਹਨਾਂ ਨੂੰ ਐਕਸਪਲੇਨ ਕਰ ਦਿੱਤਾ ਆ ਔਰ ਉਹਨਾਂ ਨੂੰ ਅਸੀਂ ਕਿਹਾ ਕਿ ਜੀ ਇਹ ਤੁਸੀਂ ਸਾਡਾ ਮੰਗ ਪੱਤਰ ਜਿਹੜਾ ਮਾਨਯੋਗ ਰਾਸ਼ਟਰਪਤੀ ਤੋਂ ਪਹੁੰਚਾਓ। ਸੋ ਇਹ ਇੱਕ ਸੰਵਿਧਾਨਕ ਪ੍ਰਕਿਰਿਆ ਹੁੰਦੀ ਆ ਕਿ ਅਸੀਂ ਦਿੱਲੀ ਜਾ ਕੇ ਮਾਨਯੋਗ ਰਾਸ਼ਟਰਪਤੀ ਜੀ ਨੂੰ ਨਹੀਂ ਜਾ ਕੇ ਦੇ ਸਕਦੇ, ਪਰ ਇਹ ਸੰਵਿਧਾਨ 'ਚ ਪ੍ਰਾਵਧਾਨ ਆ ਕਿ ਤੁਸੀਂ ਆਪਣੀ ਆਵਾਜ਼ ਸਰਕਾਰ ਤੱਕ ਪਹੁੰਚਾਉਣ ਦੇ ਲਈ ਤੁਸੀਂ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦੇ ਸਕਦੇ ਆ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਜੋ ਤੁਹਾਡੀਆਂ ਮੰਗਾਂ ਨੇ, ਜੋ ਤੁਹਾਡਾ ਇਹ ਮੰਗ ਪੱਤਰ ਆ, ਅਸੀਂ ਐਜ਼ it is ਮਾਨਯੋਗ ਰਾਸ਼ਟਰਪਤੀ ਜੀ ਨੂੰ ਭੇਜ ਦੇਵਾਂਗੇ। Thank you very much.